ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਵਿਖੇ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ ਬਸੰਤ ਪੰਚਮੀ ਦੇ ਮੌਕੇ ਰੰਗ ਮਹਿਲ ਸ਼ਿਵ ਮੰਦਿਰ ਵਿਖੇ ਭਗਵਾਨ ਕ੍ਰਿਸ਼ਨ ਜੀ ਦਾ ਹੋਲੀ ਮਹੋਤਸਵ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਕ੍ਰਿਸ਼ਨ ਸੰਗੀਤ ਮੰਡਲ ਵੱਲੋਂ ਭਗਵਾਨ ਕ੍ਰਿਸ਼ਨ ਜੀ ਦੇ ਭਜਨ ਗਾ ਕੇ ਸਾਰੀ ਹੀ ਸੰਗਤ ਨੂੰ ਨਿਹਾਲ ਕੀਤਾ ਗਿਆ।
ਅੱਜ ਕੀਰਤਨ ਕੀਤਾ ਗਿਆ ਜੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ, ਕੀ ਕਹਿਣਾ ਜੀ?
ਹਾਂਜੀ, ਜੈ ਅ, ਜੈ ਸ਼੍ਰੀ ਰਾਧੇ। ਜਿਸ ਤਰ੍ਹਾਂ ਕਿ ਵਰਿੰਦਾਵਨ ਦੇ ਵਿੱਚ ਅੱਜ ਬਸੰਤ ਪੰਚਮੀ ਤੋਂ ਹੋਲੀ ਮਹੋਤਸਵ ਸ਼ੁਰੂ ਹੋ ਜਾਂਦਾ ਹੈ, ਅੱਜ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਬਸੀ ਪਠਾਣਾ ਵੱਲੋਂ ਅਸੀਂ ਜੋ ਹਰ ਸਾਲ ਇਸ ਤਰੀਕੇ ਹੀ ਚੱਲਦੇ ਹਾਂ, ਤਾਂ ਉਸੇ ਹਿਸਾਬ ਨਾਲ ਅੱਜ ਬਸੀ ਪਠਾਣਾ ਦੇ ਅੰਦਰ ਸ਼੍ਰੀ ਕ੍ਰਿਸ਼ਨ ਸੰਕੀਰਤਨ ਮੰਡਲ ਵੱਲੋਂ ਪਹਿਲਾ ਸੰਕੀਰਤਨ ਠਾਕੁਰ ਜੀ ਦੇ ਰੰਗ ਮਹਿਲ ਤੋਂ ਅੱਜ ਹੋਲੀ ਦੇ ਸੰਕੀਰਤਨ ਸ਼ੁਰੂ ਹੋ ਗਏ ਹੈ ਤੇ ਨੈਕਸਟ ਜੋ ਵੀ ਸੰਡੇ ਆਣਗੇ, ਉਹਨਾਂ ਦੇ ਸੰਕੀਰਤਨਾਂ ਦੀ ਸੂਚੀ ਅਸੀਂ ਮੰਡਲ ਦੇ ਗਰੁੱਪ ਵਿੱਚ ਪਾਵਾਂਗੇ, ਤਾਂ ਕਿ ਸਾਰੇ ਲੋਕ ਜੋ ਠਾਕੁਰ ਜੀ ਦੇ ਸੰਕੀਰਤਨ ਦਾ ਆਨੰਦ ਲੈਣਾ ਚਾਹੁੰਦੇ ਹੈ ਹੋਲੀ ਸੰਕੀਰਤਨ ਦਾ, ਤਾਂ ਉਹ ਸਾਰੇ ਕਿਰਪਾ ਪ੍ਰਾਪਤ ਕਰ ਸਕਣ ਠਾਕੁਰ ਜੀ ਦੀ।
ਪ੍ਰਭੂ ਜੀ, ਦੇਖਿਆ ਜਾਂਦਾ ਕਿ ਕ੍ਰਿਸ਼ਨ ਸੰਕੀਰਤਨ ਮੰਡਲ ਸ- ਵੱਲੋਂ ਹਰ ਸਾਲ ਸੰਮੇਲਨ ਕਰਵਾਇਆ ਜਾਂਦਾ ਹੈ, ਉਹਦੇ ਬਾਰੇ ਕੀ ਕਹਿਣਾ ਹੈ?
ਸੰਮੇਲਨ ਦੀ ਤਿਆਰੀ ਚੱਲ ਰਹੀ ਹੈ। ਪੰਜ, ਛੇ, ਸੱਤ, ਅੱਠ ਜੂਨ ਚਾਰ ਦਿਨਾਂ ਦਾ ਸੰਮੇਲਨ ਦਾ ਕਾਰਜਕ੍ਰਮ ਵੀ ਅਸੀਂ ਤੈਅ ਕਰ ਲਿਆ ਹੈ ਔਰ ਉਹਨਾਂ ਲਈ ਜੋ ਕਲਾਕਾਰਾਂ ਨੇ ਇੱਥੇ ਸੰਕੀਰਤਨ ਕਰਨਾ, ਉਹ ਵੀ ਬੁਕਿੰਗ ਹੋ ਚੁੱਕੀ ਹੈ ਉਹਨਾਂ ਦੀ ਵੀ, ਔਰ ਜਲਦ ਹੀ ਅਸੀਂ ਕਾਰਡ ਛਪਵਾ ਕੇ ਬਿਹਾਰੀ ਜੀ ਦੇ ਦਰਸ਼ਨ ਕਰਨ ਜਾਵਾਂਗੇ। ਪਹਿਲਾਂ ਨਿਮੰਤਰਣ ਬਿਹਾਰੀ ਜੀ ਨੂੰ ਦੇ ਕੇ ਉਸ ਤੋਂ ਬਾਅਦ ਫਿਰ ਸ਼ਹਿਰ ਦੇ ਵਿੱਚ ਕਰ ਕਾਰਡ ਵਿਤਰਨ ਦਾ ਕਾਰਜਕ੍ਰਮ ਸ਼ੁਰੂ ਕਰਨਾ।
ਤੇ ਸੰਗਤਾਂ ਨੂੰ ਕੀ ਅਪੀਲ ਕਰਦੇ ਹੋ?
ਸਾਰਿਆਂ ਨੂੰ ਪ੍ਰਾਰਥਨਾ ਕਰਾਂਗੇ ਕਿ ਹੋਲੀ ਦਾ ਤਿਉਹਾਰ ਸ਼ੁਰੂ ਹੋ ਗਿਆ ਹੈ ਤੇ ਹਰ ਹਫਤੇ ਸੰਕੀਰਤਨ ਹੋਇਆ ਕਰੇਗਾ। ਹੁੰਮ ਹੁਮਾ ਕੇ ਸੰਕੀਰਤਨ 'ਚ ਪਹੁੰਚਣ ਤੇ ਠਾਕੁਰ ਜੀ ਦੇ ਸੰਕੀਰਤਨ ਦਾ ਆਨੰਦ ਪ੍ਰਾਪਤ।
ਤੇ ਲੱਠ ਹੋ- ਹੋਲੀ ਦਾ ਵੀ ਸਮਾਗਮ ਕੀਤਾ ਜਾਂਦਾ, ਉਹਦੇ ਬਾਰੇ ਕੀ ਕਹਿਣਾ ਹੈ?
ਲੱਠ ਹੋਰੀ ਆਪਣਾ ਬਸੀ ਪਠਾਣਾ ਦੇ ਅੰਦਰ ਹਰ ਸਾਲ ਅ, ਵਰਿੰ- ਅ, ਬਰਸਾਨਾ ਦੀ ਤਰਜ਼ ਤੇ ਕੀਤੀ ਜਾਂਦੀ ਹੈ ਅ, ਗਊਸ਼ਾਲਾ ਚੌਂਕ ਦੇ ਵਿੱਚ, ਔਰ ਅੱਠ ਮਾਰਚ ਨੂੰ ਹੋਲੀ ਦਾ ਸੰਕੀਰਤਨ, ਜੋ ਲੱਠਮਾਰ ਹੋਲੀ ਦਾ ਸੰਕੀਰਤਨ ਹੈ, ਉਹ ਕੀਤਾ ਜਾਵੇਗਾ।
ਜੀ ਠੀਕ ਹੈ, ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।